ਦੋਸਤੋ, ਤੁਸੀਂ ਮੀਡੀਆ 'ਚ ਸੁਣਿਆ ਹੋਊਗਾ ਵੀ ਟਰੰਪ ਨੇ ਕਨੇਡਾ ਦੇ ਉੱਪਰ ਟੈਰਿਫ਼ ਲਾਤੇ ਜਾਂ ਕਨੇਡਾ ਨੇ ਵਾਪਸ ਵੀ ਰਿਟੈਲੀਏਟ ਕਰਦੇ ਹੋਏ ਟਰੰਪ ਜਾਂ ਅਮਰੀਕਾ ਦੇ ਉੱਪਰ ਟੈਰਿਫ਼ ਲਾਤੇ। ਪਹਿਲਾਂ ਮੈਂ ਤੁਹਾਨੂੰ ਇਹੀ ਐਕਸਪਲੇਨ ਕਰਦਾ ਕਿ ਟੈਰਿਫ਼ ਹੁੰਦਾ ਕੀ ਹੈ। ਕਈ ਲੋਕਾਂ ਨੂੰ ਥੋੜ੍ਹੀ ਜਿਹੀ ਕਨਫਿਊਜ਼ਨ ਹੈ ਵੀ ਜਦੋਂ ਵੀ ਆਪਾਂ ਕਿਸੇ ਦੇਸ਼ 'ਤੇ ਟੈਰਿਫ਼ ਲਾ ਦਿੰਦੇ ਹਾਂ ਤਾਂ ਉਸ ਦੇਸ਼ 'ਤੇ ਇਸ ਚੀਜ਼ ਦਾ ਬੋਝ ਬਣ ਜਾਂਦਾ। ਇਹ ਇਸ ਤਰੀਕੇ ਨਾਲ ਕੰਮ ਨਹੀਂ ਕਰਦੇ, ਇਹ ਤਰੀਕਾ ਥੋੜ੍ਹਾ ਜਿਹਾ ਇਹਦਾ ਵੱਖਰਾ ਹੈ। ਇਹ ਟੈਰਿਫ਼ ਐਕਚੁਅਲੀ ਹੁੰਦਾ ਟੈਕਸ ਹੀ ਹੈ ਜਾਂ ਡਿਊਟੀ ਕਹਿ ਲਓ। ਕੋਈ ਵੀ ਚੀਜ਼ ਕਿਸੇ ਦੇਸ਼ ਤੋਂ ਆਪਣੇ ਦੇਸ਼ ਦੇ ਵਿੱਚ ਆਉਂਦੀ ਹੈ ਤਾਂ ਜਿਹੜੀ ਉਸ ਦੇਸ਼ ਦੀ ਸਰਕਾਰ ਹੈ, ਜਿਸ ਦੇਸ਼ ਦੇ ਵਿੱਚ ਸਮਾਨ ਆ ਰਿਹਾ, ਤਾਂ ਉਹ ਉਹਦੇ 'ਤੇ 25% ਹੈ ਜਿਹੜਾ ਮੰਨ ਲਓ ਜਾਂ 20% ਹੈ ਜਾਂ 15% ਹੈ, ਜਿੰਨੇ ਵੀ ਟੈਰਿਫ਼ ਲਾਏ ਹੈ ਉਹਦੇ ਹਿਸਾਬ ਨਾਲ ਉਹ ਪੈਸੇ ਵਸੂਲਦੀ ਹੈ। ਹੁਣ ਮੈਂ ਇੱਕ ਐਗਜ਼ਾਮਪਲ ਦਿੰਦਾ, ਮੰਨ ਲਓ ਚੀਨ ਤੋਂ $100 ਦਾ ਸਮਾਨ ਹੈ ਜਿਹੜਾ ਉਹ ਅਮਰੀਕਾ ਦੇ ਵਿੱਚ ਆਉਂਦਾ। ਮੰਨ ਲਓ ਚੀਨ ਦੇ ਕਿਸੇ ਬੰਦੇ ਨੇ $100 ਦਾ ਸਮਾਨ ਅਮਰੀਕਾ ਭੇਜਤਾ, ਪਰ ਜਿਹੜੇ ਬੰਦੇ ਨੇ ਉਹ ਸਮਾਨ ਮੰਗਾਇਆ, ਮੰਨ ਲਓ ਅਮਰੀਕਾ ਦੇ ਕਿਸੇ ਬੰਦੇ ਨੇ ਉਹ ਸਮਾਨ ਮੰਗਵਾਇਆ, ਤਾਂ ਉਸ ਬੰਦੇ ਨੂੰ ਇਹ ਜਿਹੜੇ 25% ਆ ਜਾਂ 20% ਜਿੰਨੇ ਵੀ ਟੈਰਿਫ਼ ਆ ਉਹ ਸਰਕਾਰ ਨੂੰ ਦੇਣੇ ਪੈਣਗੇ। China ਵਾਲੇ ਬੰਦੇ ਨੇ ਕੁਛ ਨਹੀਂ ਦੇਣਾ ਜਾਂ China ਨੇ ਕੁਛ ਨਹੀਂ ਦੇਣਾ। ਇਹਦਾ ਅਸਰ ਇਹ ਹੋ ਸਕਦਾ ਕਿ ਕੱਲ੍ਹ ਨੂੰ ਉਹ ਮੰਗਵਾਉਣਾ ਛੱਡ ਦੇ, ਉਹ ਅਸਰ China 'ਤੇ ਪੈ ਸਕਦਾ ਕਿਉਂਕਿ ਚੀਜ਼ ਮਹਿੰਗੀ ਹੋ ਗਈ, ਪਰ ਡਾਇਰੈਕਟਲੀ ਇਸ ਚੀਜ਼ ਦਾ ਕੋਈ ਅਸਰ ਨਹੀਂ ਪੈਂਦਾ। ਇਹਦਾ ਅਸਰ ਜੇ ਪੈਣਾ ਤਾਂ ਉਹ ਉਸ ਦੇਸ਼ ਦੇ ਵਾਸੀਆਂ 'ਤੇ ਪੈਣਾ। ਮੰਨ ਲਓ ਵੀ ਹੁਣ ਅਮਰੀਕਾ ਦੇ ਵਿੱਚ ਜਿਹੜੀ $100 ਦੀ ਚੀਜ਼ ਪਹਿਲਾਂ ਆ ਰਹੀ ਸੀ, ਉਹਦੇ 'ਤੇ ਮੰਨ ਲਓ ਜੇ 20% ਹੋਰ ਟੈਕਸ ਪੈ ਗਿਆ ਤਾਂ ਉਹ $120 ਦੀ ਹੋ ਗਈ, ਅਤੇ ਜਿਹੜਾ ਬੰਦਾ ਸਮਾਨ ਮੰਗਵਾ ਰਿਹਾ ਤਾਂ ਉਹਨੂੰ 120 'ਚ ਪੈ ਗਈ। ਅਤੇ ਜਦੋਂ ਉਹ ਸਮਾਨ ਵੇਚੂਗਾ, ਅਕਸਰ ਕੋਈ ਵੀ ਸਮਾਨ ਜਦੋਂ ਆਪਾਂ ਮੰਗਾਉਂਦਾ ਕੋਈ ਵੀ ਵੱਡਾ ਬਾਇਰ, ਤਾਂ ਉਹ ਆਪਦੇ ਉਹ ਸਮਾਨ ਨੂੰ ਅੱਗੇ ਵੇਚਣ ਲਈ ਮੰਗਵਾਉਂਦਾ, ਅਤੇ ਜਦੋਂ ਉਹ ਸਟੋਰਾਂ 'ਤੇ ਸਮਾਨ ਵੇਚੂਗਾ ਤਾਂ ਉਹ ਜਿਹੜਾ ਅਮਰੀਕਾ ਦਾ ਕਸਟਮਰ ਹੈ ਉਹਦੇ ਲਈ ਉਹ ਮਹਿੰਗਾ ਹੋ ਜਾਊਗਾ। ਸੋ ਅਲਟੀਮੇਟਲੀ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੇ ਟੈਰਿਫ਼ ਹੈ ਉਹਦਾ ਸਭ ਤੋਂ ਪਹਿਲਾਂ ਜਿਹੜਾ ਅਸਰ ਪੈਣਾ ਉਹ ਅਮਰੀਕਾ ਦੇ ਕੰਜ਼ਿਊਮਰ 'ਤੇ ਪੈਣਾ ਜਾਂ ਅਮਰੀਕਾ ਦੇ ਵਿੱਚ ਰਹਿਣ ਵਾਲੇ ਜਿਹੜੇ ਲੋਕ ਆ ਉਹਨਾਂ 'ਤੇ ਪੈਣਾ। ਇਸੇ ਤਰੀਕੇ ਨਾਲ ਜੇ ਕਨੇਡਾ ਟੈਰਿਫ਼ ਲਾਉਂਦਾ ਅਮਰੀਕਾ ਦੇ ਉੱਪਰ ਤਾਂ ਕਨੇਡਾ ਦਾ ਸਮਾਨ ਜਿਹੜਾ ਉਹ ਮਹਿੰਗਾ ਹੋਊਗਾ ਜਿਹੜਾ ਅਮਰੀਕਾ ਤੋਂ ਆਉਂਦਾ। ਸੋ ਉਹਦਾ ਅਸਰ ਕੈਨੇਡੀਅਨ ਲੋਕਾਂ 'ਤੇ ਹੀ ਪਊਗਾ। ਅਤੇ ਇਹ ਟੈਰਿਫ਼ ਕਿਉਂ ਲਾਏ ਜਾਂਦੇ ਆ? ਇਹਦੇ ਪਿੱਛੇ ਇੱਕ ਵਜ੍ਹਾ ਹੈ ਕਿ ਇਹ ਮੰਨ ਲਓ ਵੀ ਸਮਾਨ ਜਿਹੜਾ China ਤੋਂ ਆਉਂਦਾ ਉਸ ਸਮਾਨ ਦੀ ਡਿਮਾਂਡ ਨੂੰ ਘਟਾਉਣ ਲਈ ਲਾਏ ਜਾਂਦੇ ਹੈ, ਜਾਂ ਕਹਿ ਲਓ ਕਿ ਉਸ ਕੰਟਰੀ ਨੂੰ ਫਾਈਨੈਂਸ਼ਲੀ ਝਟਕਾ ਦੇਣ ਲਈ ਲਾਏ ਜਾਂਦੇ ਹੈ। ਅਤੇ ਸਭ ਤੋਂ ਵੱਡਾ ਰੀਜ਼ਨ ਇਹ ਹੁੰਦਾ ਕਿ ਜਿਹੜੀ ਲੋਕਲ ਪ੍ਰੋਡਿਊਸ ਹੈ, ਮੰਨ ਲਓ ਅਮਰੀਕਾ ਆਪ ਜਿਹੜਾ ਸਮਾਨ ਬਣਾਉਂਦਾ ਉਹਦੀ ਵਿਕਰੀ ਵਧੇ, ਉੱਥੇ ਵਰਕਰਾਂ ਨੂੰ ਵੱਧ ਤੋਂ ਵੱਧ ਕੰਮ ਮਿਲੇ ਅਤੇ ਉਸ ਕੰਟਰੀ ਦੀ GDP ਦੇ ਵਿੱਚ ਵਾਧਾ ਹੋਵੇ, ਤਾਂ ਕਿ ਜਿਹੜੇ ਬਾਹਰੋਂ ਪ੍ਰੋਡਕਟ ਆ ਰਹੇ ਆ ਜਦੋਂ ਉਹਨਾਂ ਦੇ ਟੈਰਿਫ਼ ਲੱਗਦੇ ਉਹ ਮਹਿੰਗੇ ਹੋ ਜਾਂਦੇ ਆ, ਤਾਂ ਲੋਕਲ ਪ੍ਰੋਡਕਟ ਆ ਜਿਹੜੇ ਉਹਨਾਂ ਦੇ ਮੁਕਾਬਲੇ ਜਾਂ ਬਰਾਬਰ 'ਤੇ ਆ ਜਾਂਦੇ ਜਾਂ ਉਹ ਸਸਤੇ ਹੋ ਜਾਂਦੇ ਆ। ਅਤੇ ਇਸ ਕਰਕੇ ਜਿਹੜੀ ਡਿਮਾਂਡ ਆ ਬਾਹਰਲੇ ਪ੍ਰੋਡਕਟਾਂ ਦੀ ਘੱਟ ਜਾਂਦੀ ਹੈ ਅਤੇ ਲੋਕਲ ਮੈਨੂਫੈਕਚਰਿੰਗ ਨੂੰ ਸਪੋਰਟ ਮਿਲਦੀ ਹੈ ਅਤੇ ਜਿਹੜੀ GDP ਉਹ ਦੇਸ਼ ਦੀ ਗਰੋ ਕਰਨਾ ਸ਼ੁਰੂ ਕਰ ਦਿੰਦੀ ਹੈ। ਪਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਵਾਰੀ ਜਦੋਂ ਟੈਰਿਫ਼ ਲਾਏ ਜਾਂਦੇ ਤਾਂ ਉਹਨਾਂ ਦਾ ਫਾਇਦਾ ਹੀ ਹੋਵੇ। ਟੈਰਿਫ਼ ਲਾਉਣ ਨਾਲ ਦੇਸ਼ਾਂ ਨੂੰ ਨੁਕਸਾਨ ਵੀ ਹੁੰਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਅਸੀਂ ਕਿਸੇ ਦੇਸ਼ ਤੋਂ ਸਮਾਨ ਮੰਗਵਾ ਰਹੇ ਹਾਂ, ਪਰ ਉਹ ਸਮਾਨ ਅਸੀਂ ਆਪਦੇ ਦੇਸ਼ ਦੇ ਵਿੱਚ ਪ੍ਰੋਡਿਊਸ ਕਰ ਹੀ ਨਹੀਂ ਸਕਦੇ। ਫੋਰ ਐਗਜ਼ਾਮਪਲ, ਜਿਵੇਂ ਜਿਹੜਾ ਅਮਰੀਕਾ ਆਪਦੀ 30% ਜਿਹੜੀ ਲੰਬਰ ਜਾਂ ਲੱਕੜ ਕਹਿ ਦਿੰਦੇ ਜਿਹਨੂੰ, ਉਹ ਕਨੇਡਾ ਤੋਂ ਮੰਗਵਾਉਂਦਾ ਹਰ ਸਾਲ। ਅਤੇ ਜੇ ਹੁਣ ਟਰੰਪ ਕਵੇ ਵੀ ਅਸੀਂ ਤਾਂ ਆਪਦੀ ਲੱਕੜ ਆਪ ਪੈਦਾ ਕਰਾਂਗੇ, ਤਾਂ ਉਸ ਲੱਕੜ ਨੂੰ ਪੈਦਾ ਕਰਨ ਲਈ, ਕਿਉਂਕਿ ਦਰੱਖਤ ਗਰੋ ਕਰਨੇ ਆ, ਤਾਂ 30 ਤੋਂ 50 ਸਾਲ ਦਾ ਸਮਾਂ ਲੱਗੂਗਾ ਉਸ ਡਿਮਾਂਡ ਨੂੰ ਮੀਟ ਕਰਨ ਲਈ। ਤਾਂ ਤੁਸੀਂ ਆਪ ਦੇਖੋ ਵੀ ਇਹੋ ਜਿਹੇ ਜਿਹੜੇ ਪ੍ਰੋਡਕਟ ਹੈ ਤੁਸੀਂ ਆਪਦੇ ਦੇਸ਼ ਦੇ ਵਿੱਚ ਪ੍ਰੋਡਿਊਸ ਹੀ ਨਹੀਂ ਕਰ ਸਕਦੇ। ਅਤੇ ਵੈਸੇ ਵੀ ਇਹੋ ਜਿਹੇ ਬਹੁਤ ਹੀ ਜ਼ਿਆਦਾ ਸਟੇਟਸ ਨੇ ਅਮਰੀਕਾ ਦੇ ਵਿੱਚ ਜਿੱਥੇ ਜੰਗਲ ਆਬਾਦ ਕੀਤਾ ਹੀ ਨਹੀਂ ਜਾ ਸਕਦਾ, ਜਿਵੇਂ ਨਵੇਡਾ ਹੋ ਗਿਆ, ਯੂਟਾ ਹੋ ਗਿਆ। ਇਹ ਇਹਨਾਂ ਸਟੇਟਾਂ ਦੇ ਵਿੱਚ ਰੇਗਿਸਤਾਨ ਹੀ ਹੈ ਅਤੇ 50 ਡਿਗਰੀ ਤੱਕ ਵੀ ਜਿਹੜਾ ਟੈਂਪਰੇਚਰ ਹੈ ਚਲਾ ਜਾਂਦਾ ਅਤੇ ਦੂਰ ਦੂਰ ਤੱਕ ਤੁਹਾਨੂੰ ਕੋਈ ਦਰੱਖਤ ਨਹੀਂ ਦਿਖਦਾ ਰਾਜਸਥਾਨ ਵਾਂਗੂ। ਸੋ ਇਹੋ ਜਿਹੀਆਂ ਜਗ੍ਹਾਵਾਂ 'ਤੇ ਇਹੋ ਜਿਹੀ ਚੀਜ਼ ਪ੍ਰੋਡਿਊਸ ਹੀ ਨਹੀਂ ਕੀਤੀ ਜਾ ਸਕਦੀ। ਹੋਰ ਵੀ ਬਹੁਤ ਪ੍ਰੋਡਕਟ ਹੈ, ਮੈਂ ਐਜ਼ ਐਨ ਐਗਜ਼ਾਮਪਲ ਯੂਜ਼ ਕੀਤਾ। ਤਾਂ ਉਦੋਂ ਸਾਨੂੰ ਕੀ ਹੁੰਦਾ ਕਿ ਟੈਰਿਫ਼ ਲਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਅਸੀਂ ਜੇ ਟੈਰਿਫ਼ ਲਾਵਾਂਗੇ ਤਾਂ ਫਿਰ ਅਗਲਾ ਵੀ ਲਾਊਗਾ ਅਤੇ ਉਹ ਲੈ ਦੇ ਕੇ ਕਸਟਮਰਸ ਜਿਹੜੇ ਲੋਕਾਂ ਉਹਨਾਂ ਕੰਟਰੀਆਂ ਦੇ ਜਿਹੜੇ ਵਸਨੀਕ ਲੋਕ ਹੁੰਦੇ, ਉਹਨਾਂ ਲਈ ਜਿਹੜਾ ਪ੍ਰੋਡਕਟ ਹੈ ਮਹਿੰਗਾ ਹੋ ਜਾਂਦਾ। ਸੋ ਕਈ ਵਾਰੀ ਕੀ ਹੈ ਕਿ ਇਹਨਾਂ ਨੂੰ ਐਗਰੀਮੈਂਟ ਕਰਨੇ ਪੈਂਦੇ ਆ ਵੀ ਤੁਸੀਂ ਸਾਡੀਆਂ ਚੀਜ਼ਾਂ 'ਤੇ ਟੈਰਿਫ਼ ਨਾ ਲਾਓ ਅਤੇ ਅਸੀਂ ਤੁਹਾਡੀਆਂ 'ਤੇ ਨਹੀਂ ਲਾਉਂਦੇ। ਇਸ ਤਰੀਕੇ ਨਾਲ ਟੈਰਿਫਾਂ ਦੀ ਵਰਤੋਂ ਜਿਹੜੀ ਇਹ ਮੌਕੇ ਦੇ ਹਿਸਾਬ ਨਾਲ ਕੀਤੀ ਜਾਂਦੀ ਹੈ। ਜਿਵੇਂ ਇੰਡੀਆ, ਹੁਣ ਇਹ ਚਾਈਨੀਜ਼ ਕਾਰਾਂ ਆਪਣੇ ਕਿਉਂ ਨਹੀਂ ਆਉਂਦੀਆਂ, ਉਹਦੇ ਪਿੱਛੇ ਰੀਜ਼ਨ ਇਹ ਹੈ ਕਿ ਇੱਕ ਤਾਂ ਉਹ ਸਸਤੀਆਂ ਬਹੁਤ ਜ਼ਿਆਦਾ ਹੈ ਅਤੇ ਜਿਹੜੀ ਲੋਕਲ ਮੈਨੂਫੈਕਚਰਿੰਗ ਹੈ ਸਾਡੀ, ਜਿਵੇਂ ਟਾਟਾ ਹੋ ਗਈ ਜਾਂ ਆਪਣੀ ਮਹਿੰਦਰਾ ਹੋ ਗਈ, ਇਹਨਾਂ ਦੀਆਂ ਗੱਡੀਆਂ ਦੀ ਜਿਹੜੀ ਵਿਕਰੀ ਉਹ ਘੱਟ ਜੂਗੀ। ਅਤੇ ਦੂਜਾ ਰੀਜ਼ਨ ਇਹ ਵੀ ਹੈ, ਵੈਸੇ ਤਾਂ ਟੋਇਟਾ ਵੀ ਆਉਂਦੀ ਆਪਣੇ, ਉਹ ਵੀ ਜਾਪਾਨ ਦੀ ਗੱਡੀ ਹੈ, ਪਰ ਕੀ ਹੈ ਕਿ China ਨਾਲ ਸਾਡੇ ਬਾਕੀ ਸੰਬੰਧ ਵੀ ਐਡੇ ਸੁਖਾਲੇ ਨਹੀਂ ਹੈਗੇ ਅਤੇ ਸਿਕਿਉਰਿਟੀ ਇਸ਼ੂਜ਼ ਕਰਕੇ ਵੀ ਕਈ ਪ੍ਰੋਡਕਟ ਆ ਜਿਹੜੇ ਉਹ ਜਾਣ ਬੁੱਝ ਕੇ ਰੋਕੇ ਜਾਂਦੇ ਆ। ਸੋ ਹੁਣ ਜਿਵੇਂ ਚਾਈਨੀਜ਼ ਕਾਰਾਂ 'ਤੇ ਕਨੇਡਾ ਨੇ 100% ਉਹਦੇ 'ਤੇ ਟੈਰਿਫ਼ ਲਾਇਆ ਹੋਇਆ ਅਤੇ ਹੋਰ ਵੀ ਕਈ ਰੀਜ਼ਨ ਹੈ ਜਿਹਦੇ ਕਰਕੇ ਜਾਣ ਬੁੱਝ ਕੇ ਜਿਹੜੀਆਂ ਚੀਜ਼ਾਂ ਉਹ ਦੇਸ਼ ਦੇ ਵਿੱਚ ਆਉਣ ਤੋਂ ਰੋਕੀਆਂ ਜਾਂਦੀਆਂ। ਅਤੇ ਹੁਣ ਤੁਹਾਨੂੰ ਸਮਝ ਆ ਗਿਆ ਹੋਊਗਾ ਵੀ ਇਹ ਟੈਰਿਫ਼ ਕੀ ਚੀਜ਼ ਹੁੰਦੇ ਆ। ਹੁਣ ਆਪਾਂ ਅੱਗੇ ਗੱਲ ਕਰਦੇ ਕਨੇਡਾ ਅਤੇ ਅਮਰੀਕਾ ਦੇ ਵਿਚਕਾਰ ਹੁਣ ਕੀ ਚੱਲ ਰਿਹਾ। ਟਰੰਪ ਨੇ ਕੀ ਕੀਤਾ, ਪਹਿਲਾਂ ਫੈਬਰਰੀ ਦੇ ਵਿੱਚ ਇਹ ਐਲਾਨ ਕਰਤਾ ਸੀ, ਉਸ ਤੋਂ ਪਹਿਲਾਂ ਹੀ ਉਹਨੇ ਐਲਾਨ ਕਰਤਾ ਸੀ ਕਿ ਮੈਂ 1 ਫਰਵਰੀ ਤੋਂ ਕੀ ਹੈ ਕਿ ਮੈਂ ਕਨੇਡਾ ਤੋਂ ਆਉਣ ਵਾਲੇ ਜਿਹੜੇ ਪ੍ਰੋਡਕਟ ਆ ਉਹਨਾਂ 'ਤੇ 25% ਜਿਹੜੇ ਆ ਮੈਂ ਟੈਰਿਫ਼ ਲਾ ਦੂੰਗਾ। ਪਰ ਕੀ ਹੋਇਆ ਕਿ ਇੱਕ ਮਹੀਨੇ ਲਈ ਉਹਨੇ ਇਹ ਚੀਜ਼ ਪੋਸਟਪੋਨ ਕਰਤੀ, ਕਿਉਂਕਿ ਉਹਨੇ ਕਿਹਾ ਕਿ Maxico ਅਤੇ ਕਨੇਡਾ ਮੈਂ ਦੋਨਾਂ ਦੇਸ਼ਾਂ ਨੂੰ ਮੌਕਾ ਦਿੰਦਾ ਵੀ ਜਿੰਨਾ ਵੀ ਡਰੱਗ ਦਾ ਇੱਧਰ ਸਾਡੇ ਦੇਸ਼ ਦੇ ਵਿੱਚ ਜਿੰਨੀ ਵੀ ਸਮਗਲਿੰਗ ਹੁੰਦੀ ਹੈ ਤਾਂ ਉਹਨਾਂ ਨੂੰ ਰੋਕਣ ਲਈ ਤੁਸੀਂ ਐਕਸ਼ਨ ਲਓ। ਜੇ ਤੁਸੀਂ ਐਕਸ਼ਨ ਲਾਓਗੇ, ਫੈਂਟਨਲ ਦੀ ਮੈਂ ਗੱਲ ਕਰਦਾ, ਇਹ ਚਿੱਟੇ ਵਰਗਾ ਹੀ ਡਰੱਗ ਹੁੰਦਾ ਅਤੇ Maxico ਤੋਂ ਵੀ ਆਉਂਦਾ ਅਤੇ ਕਨੇਡਾ ਤੋਂ ਵੀ ਆਉਂਦਾ। ਕਨੇਡਾ ਤੋਂ ਹਾਲਾਂਕਿ 1% ਤੋਂ ਜ਼ਿਆਦਾ ਮਾਤਰਾ ਕਹਿੰਦੇ ਨਹੀਂ ਆਉਂਦੀ, ਪਰ Maxico ਤੋਂ ਕਾਫੀ ਜ਼ਿਆਦਾ ਆਉਂਦਾ। ਸੋ ਦੋਨਾਂ ਦੇਸ਼ਾਂ ਨੇ ਕੀ ਕੀਤਾ, ਜਦੋਂ ਉਹਨੇ ਹੋਲਡ ਕਰਤੇ ਇੱਕ ਮਹੀਨੇ ਲਈ ਤਾਂ ਇਹਨਾਂ ਨੇ ਕਾਫੀ ਪੈਸਾ ਉਹਦੇ ਲਈ ਇਨਵੈਸਟ ਕੀਤਾ, ਸਿਕਿਉਰਿਟੀ ਵਧਾਉਣ ਦੀ ਵੀ ਇਹਨਾਂ ਨੇ ਗੱਲ ਕਹੀ ਵੀ ਅਸੀਂ ਇੰਨੇ ਬਿਲੀਅਨ ਡਾਲਰ ਇਹ 'ਤੇ ਇਨਵੈਸਟ ਕਰਨ ਜਾ ਰਹੇ ਹਾਂ। ਪਰ ਜਿਵੇਂ ਮਹੀਨਾ ਲੰਘਿਆ ਤੇ ਟਰੰਪ ਨੇ ਕੀ ਕੀਤਾ, ਉਹਨੇ ਮਾਰਚ ਦੇ ਵਿੱਚ 4 ਮਾਰਚ ਤੋਂ ਜਿਹੜੇ ਟੈਰਿਫ਼ ਆ ਉਹ ਲਾਗੂ ਕਰਤੇ। ਅਤੇ ਇਹ ਜਿਹੜੇ ਟੈਰਿਫ਼ ਉਹਨੇ ਲਾਏ ਆ ਉਹਦੇ ਅਗੇਂਸਟ ਕਨੇਡਾ ਨੇ ਵੀ 4 ਮਾਰਚ ਨੂੰ ਜਿਹੜੇ ਟੈਰਿਫ਼ ਹੈ ਵਾਪਸ ਲਾਤੇ। ਹੁਣ ਟੈਰਿਫ਼ ਜਿਹੜੇ ਇਹਨਾਂ ਦੇ ਵਿਚਕਾਰ ਚੱਲ ਕੀ ਰਿਹਾ, ਉਹਨੂੰ ਐਕਸਪਲੇਨ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇਹਨਾਂ 'ਚ ਵਪਾਰ ਕਿੰਨਾ ਕੁ ਹੋ ਰਿਹਾ। ਜੇ ਆਪਾਂ 2024 ਦੀ ਗੱਲ ਕਰੀਏ ਨਾ, ਤੇ 24 ਦੇ ਵਿੱਚ ਕੀ ਹੈ ਕਿ ਕਨੇਡਾ ਨੇ ਅਮਰੀਕਾ ਤੋਂ 350 ਬਿਲੀਅਨ ਡਾਲਰ ਦੇ ਪ੍ਰੋਡਕਟ ਮੰਗਵਾਏ ਆ। ਹੁਣ ਇਹ ਬਿਲੀਅਨ ਡਾਲਰ, ਪਹਿਲਾਂ ਬਿਲੀਅਨ ਤੁਹਾਨੂੰ ਐਕਸਪਲੇਨ ਕਰਦਾ ਕਿ ਬਿਲੀਅਨ ਹੁੰਦਾ ਕੀ ਹੈ। 1000 ਮਿਲੀਅਨ ਦਾ 1 ਬਿਲੀਅਨ ਹੁੰਦਾ ਤੇ 1 ਮਿਲੀਅਨ 10 ਲੱਖ ਦਾ ਹੁੰਦਾ। ਤੇ ਇਹ ਗੱਲ ਅਮਰੀਕਨ ਡਾਲਰਾਂ ਦੇ ਵਿੱਚ ਹੋ ਰਹੀ ਹੈ ਤੇ ਤੁਸੀਂ ਕੈਲਕੂਲੇਟ ਕਰ ਸਕਦੇ ਹੋ, 1000 ਮਿਲੀਅਨ is equal to 1 billion। ਕਈਆਂ ਨੂੰ ਇਹ ਕਨਫਿਊਜ਼ਨ ਹੋ ਸਕਦੀ ਹੈ ਕਿ ਸ਼ਾਇਦ 100 ਮਿਲੀਅਨ ਦਾ 1 ਬਿਲੀਅਨ ਹੋਵੇ, ਲੇਕਿਨ ਉਹ 1000 ਦਾ ਹੁੰਦਾ। ਹੁਣ ਤੁਸੀਂ ਹਿਸਾਬ ਕਿਤਾਬ ਆਪੇ ਲਾ ਲਿਓ। ਤੇ 350 ਬਿਲੀਅਨ ਡਾਲਰ ਦਾ ਸਮਾਨ ਜਿਹੜਾ ਕਨੇਡਾ ਨੇ ਮੰਗਵਾਇਆ ਤੇ ਕਨੇਡਾ ਨੇ ਉਲਟਾ ਅਮਰੀਕਾ ਨੂੰ 412 ਮਿਲੀਅਨ ਡਾਲਰ ਦੇ ਪ੍ਰੋਡਕਟ ਜਿਹੜੇ ਉੱਥੇ ਭੇਜੇ ਹੈ। ਮੈਂ ਇੰਪੋਰਟ ਐਕਸਪੋਰਟ ਕਰਕੇ ਤੁਹਾਨੂੰ ਕਨਫਿਊਜ਼ ਨਹੀਂ ਕਰਨਾ ਚਾਹੁੰਦਾ, ਕਿਉਂਕਿ ਮੈਂ ਆਪ ਵੀ ਨਿੱਕਾ ਹੁੰਦਾ ਕਨਫਿਊਜ਼ ਹੋ ਜਾਂਦਾ ਸੀ ਵੀ ਯਾਰ ਇੰਪੋਰਟ ਕੀ ਹੁੰਦਾ, ਐਕਸਪੋਰਟ ਕੀ ਹੁੰਦਾ। ਐਕਸਪੋਰਟ ਵੈਸੇ ਹੁੰਦਾ ਬਾਹਰ ਭੇਜਣਾ ਤੇ ਇੰਪੋਰਟ ਹੁੰਦਾ ਮੰਨ ਲਓ ਇਨ ਪੋਰਟ, ਮਤਲਬ ਤੁਹਾਡੇ ਕੰਟਰੀ ਦੇ ਇਨ ਆ ਰਹੀ ਜਿਹੜੀ ਚੀਜ਼ ਹੈ ਪੋਰਟ ਦੇ ਰਾਹੀਂ, ਚਾਹੇ ਉਹ ਏਅਰਪੋਰਟ ਹੈ, ਚਾਹੇ ਉਹ ਬੰਦਰਗਾਹ ਵਾਲਾ ਪੋਰਟ ਹੈ, ਕੋਈ ਵੀ ਪੋਰਟ ਹੈ। ਚਲੋ ਇਹ ਵੀ ਮੈਂ ਬਹਾਨੇ ਨਾਲ ਐਕਸਪਲੇਨ ਕਰਤਾ। ਤੇ ਕਰੀਬ 63 ਬਿਲੀਅਨ ਡਾਲਰ ਦਾ ਉੱਧਰ ਵੱਧ ਭੇਜਿਆ। ਤੇ ਇਹ ਬਹੁਤੇ ਲੋਕਾਂ ਨੂੰ ਇਹ ਯਕੀਨ ਨਹੀਂ ਆਉਂਦਾ ਹੋਣਾ ਕਿ ਕਨੇਡਾ ਅਮਰੀਕਾ ਤੋਂ ਵੱਧ ਸਮਾਨ ਉੱਧਰ ਭੇਜਦਾ। ਕਨੇਡਾ ਦਾ ਵੀ ਜਿਹੜਾ ਡਾਲਰ ਹੈ ਐਵੇਂ ਨਹੀਂ 60-62 ਰੁਪਈਆਂ ਦਾ ਚੱਲਦਾ। ਇਹਨਾਂ ਕੋਲੇ ਆਪਦੇ ਪਦਾਰਥ ਜਿਹੜੇ ਖਣਿਜ ਪਦਾਰਥ ਬਹੁਤ ਹੈ, ਸਟੀਲ ਐਂਡ ਐਲੂਮੀਨੀਅਮ ਹੋ ਗਿਆ ਤੇ ਹੋਰ ਬਹੁਤ ਪ੍ਰੋਡਕਟ ਹੈ, ਜਿਵੇਂ ਓਇਲ ਹੋ ਗਿਆ, ਕਰੂਡ ਆਇਲ ਹੋ ਗਿਆ ਜਾਂ ਪੈਟਰੋਲੀਅਮ ਉਹ ਜਿਹੜਾ ਇਹਨਾਂ ਕੋਲੇ ਕਾਫੀ ਨਿਕਲਦਾ, ਖਾਸ ਕਰ ਅਲਬਰਟਾ ਦੇ ਵਿੱਚ, ਤੇ ਉਹਦੇ ਸਿਰ 'ਤੇ ਹੀ ਇਹ ਕਨੇਡਾ ਜਿਹੜਾ ਛਾਲਾਂ ਮਾਰਦਾ। ਅਤੇ ਜਿਹੜਾ ਅਮਰੀਕਾ ਹੈ ਉਹਦੀ ਇਕੋਨਮੀ ਜਿਹੜੀ ਬਿਲਡ ਹੋਈ ਹੈ ਉਹ ਹੋਈ ਹੈ ਸਾਇੰਸ ਐਂਡ ਟੈਕਨੋਲੋਜੀ ਦੇ ਸਿਰ 'ਤੇ ਜਾਂ ਇੰਟਰਨੈਟ 'ਤੇ ਸੋਸ਼ਲ ਮੀਡੀਆ ਦੇ ਸਿਰ 'ਤੇ, ਜਿਵੇਂ ਤੁਸੀਂ ਗੂਗਲ ਲਾ ਲਓ, Facebook ਉਹਨਾਂ ਕੋਲੇ ਹੈ, ਮਾਈਕਰੋਸਾਫਟ ਉਹਨਾਂ ਕੋਲੇ ਹੈ, WhatsApp ਉਹਨਾਂ ਕੋਲੇ ਹੈ, ਅਤੇ ਹੋਰ ਜਿਵੇਂ ਐਪਲ ਉਹਨਾਂ ਕੋਲੇ ਹੈ। ਕਿੱਡੀਆਂ ਕਿੱਡੀਆਂ ਵੱਡੀਆਂ ਕੰਪਨੀਆਂ ਉਹਨਾਂ ਨੇ ਖੜ੍ਹੀਆਂ ਕਰ ਲਈਆਂ, ਜਿਹੜੀਆਂ ਬਿਲੀਅਨ ਡਾਲਰ ਦੀਆਂ ਕੰਪਨੀਆਂ, ਅਤੇ ਇਹਨਾਂ ਦੇ ਮਾਲਕ ਵੀ ਜਿਹੜੇ ਟੋਪ ਦੇ 100 ਰਿਚੈਸਟ ਲੋਕਾਂ ਦੇ ਵਿੱਚ ਆਉਂਦੇ ਆ। ਉਹ ਜਿਹੜਾ ਸਮਾਨ ਇੱਧਰ ਆਉਂਦਾ ਨਾ, ਉਹ ਪ੍ਰੋਡਕਟ ਜਾਂ ਇੰਜੀਨੀਅਰਿੰਗ ਨੂੰ ਲੈ ਕੇ ਬਹੁਤ, ਜਿਵੇਂ ਆਟੋਮੋਬਾਈਲ ਹੈ, 15 ਬਿਲੀਅਨ ਡਾਲਰ ਦੀਆਂ ਤਾਂ ਕਾਰਾਂ ਹੀ ਕਨੇਡਾ ਉਹਨਾਂ ਤੋਂ ਹਰ ਸਾਲ ਮੰਗਵਾਉਂਦਾ। ਸੋ ਇਸ ਕਰਕੇ ਜਿਹੜਾ ਅਮਰੀਕਾ ਇੰਨਾ ਵੱਡਾ ਜਾਇੰਟ ਦੇਸ਼ ਬਣ ਚੁੱਕਿਆ ਹੈ, ਤੇ ਵਰਨਾ ਕਨੇਡਾ ਕੋਲੇ ਆਪਦੇ ਜਿਹੜੇ ਪਦਾਰਥ, ਇਸੇ ਕਰਕੇ ਟਰੰਪ ਦੀਆਂ ਲਾਲਾਂ ਡਿੱਗਦੀਆਂ ਕਨੇਡਾ ਨੂੰ ਲੈ ਕੇ, ਕਿਉਂਕਿ ਇਹਨਾਂ ਕੋਲੇ ਮਟੀਰੀਅਲ ਬਹੁਤ ਹੈ ਧਰਤੀ ਦੇ ਹੇਠਲਾ ਤੇ ਲੱਕੜ ਬਹੁਤ ਹੈ। ਤੇ ਤੁਸੀਂ ਸੋਚੋ ਵੀ 30% ਤੇ ਕਨੇਡਾ ਅਮਰੀਕਾ ਦੀ ਜਿਹੜੀ ਆਬਾਦੀ ਹੈ ਉਹ ਹੈਗੀ 340 ਮਿਲੀਅਨ, 34 ਕਰੋੜ, ਤੇ 34 ਕਰੋੜ ਲੋਕਾਂ ਨੂੰ 30% ਲੱਕੜ ਕਨੇਡਾ ਦੇ ਰਿਹਾ। ਤੇ ਇਸ ਕਰਕੇ ਕਨੇਡਾ ਦਾ ਜਿਹੜਾ ਰੁਤਬਾ ਹੈ ਤਾਂ ਹੀ ਐਡਾ ਵੱਡਾ ਦੁਨੀਆ ਦੇ ਵਿੱਚ। ਤੇ ਜਿਹੜੀ ਮੈਂ ਗੱਲ ਕਹੀ ਸੀ ਕਿ ਜਿਹੜਾ ਐਕਸਪੋਰਟ ਇੰਪੋਰਟ ਇਹਨਾਂ ਕੰਟਰੀਆਂ ਦੇ ਵਿੱਚ ਹੋ ਰਿਹਾ ਹੈ, ਇਹਦੇ ਵਿੱਚ ਕੀ ਹੈ ਕਿ ਕਨੇਡਾ ਈਵਨ ਦੋ ਵੱਧ ਸਮਾਨ ਵੀ ਭੇਜਦਾ 63 ਬਿਲੀਅਨ ਡਾਲਰ ਦਾ ਉਹਨਾਂ ਨੂੰ, ਪਰ ਫਿਰ ਵੀ ਕਨੇਡਾ ਨੂੰ ਜਿਹੜਾ ਇਹਦਾ ਨੁਕਸਾਨ ਜ਼ਿਆਦਾ ਹੋਣਾ। ਹੁਣ ਇਹ ਤੁਹਾਨੂੰ ਐਕਸਪਲੇਨ ਕਰਦਾ ਉਹ ਕਿਉਂ ਹੋਣਾ, ਕਿਉਂਕਿ ਜਿਹੜੀ ਕਨੇਡਾ ਦੀ ਆਬਾਦੀ ਹੈ ਨਾ, ਉਹ ਸਿਰਫ 4 ਕਰੋੜ ਹੈ ਤੇ 40 ਮਿਲੀਅਨ ਕਹਿ ਲਓ, ਤੇ ਜਿਹੜੀ ਅਮਰੀਕਾ ਦੀ ਹੈ, ਮੈਂ ਜਿਵੇਂ ਦੱਸਿਆ, ਉਹ 340 ਮਿਲੀਅਨ 34 ਕਰੋੜ ਹੈ। ਸੋ 4 ਕਰੋੜ ਤੇ 34 ਕਰੋੜ, ਤੇ ਜਦੋਂ 350 ਬਿਲੀਅਨ ਡਾਲਰ ਦਾ ਸਮਾਨ ਕੈਨੇਡੀਅਨਸ ਮੰਗਾਉਂਦੇ ਆ ਆਪਦੇ ਕੰਟਰੀ ਦੇ ਵਿੱਚ, ਅਮਰੀਕਨ ਡਾਲਰ ਹੈ, 12,400 ਕੈਨੇਡੀਅਨ ਡਾਲਰ ਪਰ ਪਰਸਨ ਤੇ ਬੋਝ ਬਣ ਜਾਂਦਾ ਹੈ, ਜਾਂ 8700 ਅਮਰੀਕਨ ਡਾਲਰ ਤੁਸੀਂ ਲਾ ਲਓ, ਕਿਉਂਕਿ ਜਿੰਨਾ ਵੀ ਸਮਾਨ ਕੰਟਰੀ ਦੇ ਵਿੱਚ ਆਉਂਦਾ ਉਹ ਅਲਟੀਮੇਟਲੀ ਜਾਂ ਕਹਿ ਲਓ ਕਿ ਐਂਡ ਆਫ ਦਾ ਡੇ ਉਹ ਉਸ ਦੇਸ਼ ਦੇ ਲੋਕਾਂ ਦਾ ਹੀ ਹੁੰਦਾ, ਚਾਹੇ ਉਹ ਸਰਕਾਰ ਮੰਗਾਵੇ, ਚਾਹੇ ਉਹ ਇਨਫਰਾਸਟਰਕਚਰ ਲਈ ਮੰਗਾਇਆ ਜਾਵੇ, ਜਿਵੇਂ ਸਾਡੇ ਘਰ ਬਣਦੇ ਆ ਜਾਂ ਬਿਲਡਿੰਗਾਂ, ਕਿੱਡੀਆਂ ਕਿੱਡੇ ਕੰਕਰੀਟ ਦੀਆਂ ਬਿਲਡਿੰਗਾਂ, ਇਮਾਰਤਾਂ ਬਣਦੀਆਂ ਦੇਸ਼ ਦੇ ਵਿੱਚ, ਕਿੱਡੇ ਕਿੱਡੇ ਬ੍ਰਿਜ ਬਣਦੇ ਆ ਤੇ ਜਾਂ ਇੰਨੇ ਘਰ ਬਣਦੇ ਆ, ਗੱਡੀਆਂ, ਕਾਰਾਂ, ਟਰੱਕ, ਕਿੰਨਾ ਕੁਛ ਅਸੀਂ ਉਹਨਾਂ ਤੋਂ ਖਰੀਦਦੇ ਆ। ਇਸ ਤੋਂ ਇਲਾਵਾ ਜਿਵੇਂ ਗੂਗਲ, Facebook, Microsoft, YouTube, ਇਹਨਾਂ ਸਰਵਿਸਾਂ ਦੀ ਅਸੀਂ ਜਿਹੜੀ ਵਰਤੋਂ ਕਰਦੇ ਹਾਂ, ਉਹ ਸਾਰਾ ਪੈਸਾ ਜਿਹੜਾ ਹੈਗਾ ਇਕੱਠਾ ਹੋ ਕੇ 8700 ਅਮਰੀਕਨ ਡਾਲਰ ਤੇ 12,400 ਕੈਨੇਡੀਅਨ ਡਾਲਰ ਪਰ ਬੰਦੇ ਦੇ ਸਿਰ ਦੇ ਉੱਪਰ ਪੈ ਜਾਂਦਾ ਹੈ। ਬੇਸ਼ੱਕ ਉਹਦਾ ਜਿਹੜਾ ਦੇਣਾ ਲੈਣਾ ਉਹ ਬਹੁਤਾ ਸਰਕਾਰ ਹੀ ਕਰਦੀ ਹੈ, ਪਰ ਹੁਣ ਜੇ ਆਪਾਂ ਅਮਰੀਕਾ ਨੂੰ ਦੇਖੀਏ ਤਾਂ ਉਹਨਾਂ ਦਾ ਜਿੰਨਾ ਸਮਾਨ ਉਹ ਕਨੇਡਾ ਤੋਂ ਮੰਗਾਉਂਦੇ ਆ, 412 ਬਿਲੀਅਨ ਦਾ ਜਿਹੜਾ ਪਿਛਲੇ ਸਾਲ ਦੇ ਹਿਸਾਬ ਨਾਲ ਜੇ ਆਪਾਂ ਚੱਲੀਏ ਤਾਂ ਉਹ ਸਿਰਫ 1200 ਅਮਰੀਕਨ ਡਾਲਰ ਹੀ ਪਰ ਪਰਸਨ ਪੈਂਦਾ। ਇਹ ਸਿਰਫ ਜੇ 1200 ਤੇ 25% ਟੈਰਿਫ਼ ਲੱਗ ਵੀ ਜਾਊਗਾ ਤਾਂ ਉਹ ਕਰੀਬ ਕਰੀਬ ਕਹਿ ਸਕਦੇ ਹਾਂ ਕਿ ਉਹਨੂੰ 1600 ਡਾਲਰ ਉਹਦਾ ਜਿਹੜਾ ਉਹਨੂੰ 400 ਡਾਲਰ ਵੱਧ ਜਿਹੜਾ ਖਰਚਾ ਪਊਗਾ। ਪਰ ਜੇ ਆਪਾਂ ਕਨੇਡਾ ਵੱਲ ਧਿਆਨ ਦਈਏ ਤਾਂ ਇਹਨਾਂ ਨੂੰ ਜੇ ਅੱਜ ਇਹ 8700 ਅਮਰੀਕਨ ਡਾਲਰ ਹੈ ਤੇ ਜੇ ਉਹਦੇ 25% ਹੋਰ ਹੋ ਗਿਆ ਤਾਂ 11,000 ਹੋ ਜਾਊਗਾ। ਇਸ ਕਰਕੇ ਜਿਹੜੀ ਕੈਨੇਡੀਅਨ ਇਕੋਨਮੀ ਉਹਨੂੰ ਝਟਕਾ 7 ਗੁਣਾ ਜ਼ਿਆਦਾ ਲੱਗੂਗਾ ਬਦਲੇ ਅਮਰੀਕਾ ਦੇ। ਤੇ ਜਿਹੜੇ ਹਜੇ ਤੱਕ ਜਿਹੜੇ ਟੈਕਸ ਲੱਗੇ ਆ, ਮੈਂ ਵੀ ਤੁਹਾਨੂੰ ਐਕਸਪਲੇਨ ਕਰਦਾ ਕਿ ਕਨੇਡਾ ਨੇ ਇਹ ਕਿਹਾ ਕਿ ਅਮਰੀਕਾ ਜਿਵੇਂ ਜਿਵੇਂ ਟੈਰਿਫ਼ ਲਾਈ ਜਾਊਗਾ, ਅਸੀਂ ਵੀ ਉਵੇਂ ਉਵੇਂ ਲਾਈ ਜਾਵਾਂਗੇ। ਹਜੇ ਤੱਕ ਇਹਨਾਂ ਨੇ ਟਾਰਗੇਟ ਰੱਖਿਆ ਕਿ ਕਰੀਬ ਕਰੀਬ 150 ਬਿਲੀਅਨ ਡਾਲਰਾਂ ਦੇ ਪ੍ਰੋਡਕਟਾਂ ਦੇ ਉੱਪਰ ਅਸੀਂ ਟੈਰਿਫ਼ ਲਾਵਾਂਗੇ, ਜਿਹਦੇ ਚੋਂ ਇਹਨਾਂ ਨੇ 4 ਮਾਰਚ ਨੂੰ 30 ਬਿਲੀਅਨ ਦੇ ਪ੍ਰੋਡਕਟਸ ਦੇ ਉੱਪਰ ਆਲਰੇਡੀ ਟੈਰਿਫ਼ ਲਾਤੇ ਤੇ 14 ਮਾਰਚ ਨੂੰ ਫਿਰ ਇਹਨਾਂ ਨੇ 30 ਬਿਲੀਅਨ ਦੇ ਉੱਪਰ ਟੈਰਿਫ਼ ਲਾਏ ਆ। ਤੇ ਉਹ ਕਿਉਂ ਲਾਏ? ਕਿਉਂਕਿ ਜਦੋਂ ਪਹਿਲੀ ਟੈਰਿਫ਼ ਟਰੰਪ ਨੇ ਲਾਏ ਤਾਂ ਉਹਦੇ ਬਦਲੇ 'ਚ ਇਹਨਾਂ ਨੇ ਆਪਣਾ 4 ਮਾਰਚ ਨੂੰ 30 ਬਿਲੀਅਨ ਤੇ ਪਹਿਲੇ 30 ਬਿਲੀਅਨ ਤੇ ਲਾਏ, ਕਿਉਂਕਿ ਸਾਰਿਆਂ ਤੇ ਨਹੀਂ ਲਾਉਂਦੇ ਹੁੰਦੇ ਇਹ, ਕਿਉਂਕਿ ਉਹਦਾ ਰੀਜ਼ਨ ਹੈ ਕਿ ਸਾਰੇ ਪ੍ਰੋਡਕਟ ਤੇ ਜੇ ਟੈਰਿਫ਼ ਲਾਊਗਾ ਤੇ ਫਿਰ ਕਨੇਡਾ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਊਗਾ। ਜਿਵੇਂ ਆਟੋਮੋਬਾਈਲ ਹੋ ਗਈ, ਟਰੱਕਸ ਹੋ ਗਏ, ਇਹਨਾਂ ਬਿਨਾਂ ਇਹਨਾਂ ਦਾ ਸਰਦਾ ਨਹੀਂ, ਰੋਜ਼ ਕਾਰਾਂ ਖਰੀਦਦੇ, ਇੰਨੇ ਟਰੱਕ ਉੱਥੋਂ ਇੰਪੋਰਟ ਕਰਦੇ ਅਮਰੀਕਾ ਤੋਂ ਇਹ, ਤੇ ਜੇ ਉਹਨਾਂ ਤੇ ਇਹ ਟੈਰਿਫ਼ ਲਾਉਣ ਲੱਗ ਜਾਣਗੇ ਤਾਂ ਉਹ ਬਹੁਤ ਮਹਿੰਗੇ ਹੋ ਜਾਣਗੇ, ਮਤਲਬ ਅਨਅਫੋਰਡੇਬਲ ਹੀ ਹੋ ਜਾਣਗੇ ਕਾਈਂਡ ਆਫ। ਸੋ ਸਿਰਫ ਹਜੇ ਜਿਹੜੇ 4 ਮਾਰਚ ਉਹਨਾਂ ਨੇ ਟੈਰਿਫ਼ ਲਾਏ ਆ, ਉਹ ਸਿਰਫ ਲਾਏ ਆ ਜਿਵੇਂ ਮੋਟਰਸਾਈਕਲ ਹੋ ਗਿਆ, ਕੋਸਮੈਟਿਕਸ ਹੋ ਗਿਆ, ਜਿਵੇਂ ਸ਼ਰਾਬ ਹੋ ਗਈ, ਜਿਵੇਂ ਵਿਸਕੀ, ਵਾਈਨ, ਸਪਿਰਿਟ ਜਾਂ ਬੀਅਰ ਹੋ ਗਈ। ਇਸ ਤੋਂ ਇਲਾਵਾ ਇਹਨਾਂ ਨੇ ਟੈਰਿਫ਼ ਲਾਏ ਆਪਣਾ ਐਪਲ ਜੂਸ ਹੋ ਗਿਆ, ਪੀਨਟ ਬਟਰ ਹੋ ਗਿਆ, ਇਹੋ ਜਿਹੀਆਂ ਆਈਟਮਾਂ 'ਤੇ ਹਜੇ ਤੱਕ ਟੈਰਿਫ਼ ਲਾਏ ਆ। ਪਰ ਜਿਹੜੇ 14 ਮਾਰਚ ਨੂੰ ਦੁਬਾਰੇ ਹੋਰ 30 ਬਿਲੀਅਨ ਦੇ ਪ੍ਰੋਡਕਟ ਦੇ ਉੱਪਰ 25% ਟੈਰਿਫ਼ ਲਾਏ, ਉਹ ਹੈਗੇ ਸਟੀਲ ਐਂਡ ਐਲੂਮੀਨੀਅਮ। ਉਹ ਕਿਉਂ ਲਾਏ? ਕਿਉਂਕਿ ਟਰੰਪ ਨੇ ਜਦੋਂ ਪਹਿਲੇ ਟੈਰਿਫ਼ ਲਾਏ ਤਾਂ ਉਹਦੇ ਬਾਅਦ ਉਹਨੇ ਸਟੀਲ ਐਂਡ ਐਲੂਮੀਨੀਅਮ 'ਤੇ 25% ਟੈਰਿਫ਼ ਲਾਤੇ ਤੇ ਬਦਲੇ 'ਚ ਇਹਨਾਂ ਨੇ ਵੀ ਲਾਤੇ। ਤੇ ਇਹਨਾਂ ਨੇ ਇਸ ਤੋਂ ਬਾਅਦ ਟਰੰਪ ਨੇ ਕੀ ਕੀਤਾ? ਉਹਨੇ ਧਮਕੀ ਦਿੱਤੀ ਕਿ ਮੈਂ ਸਟੀਲ ਐਂਡ ਐਲੂਮੀਨੀਅਮ ਜਿਹੜੀ ਮੈਂ ਕਨੇਡਾ ਤੋਂ ਮੰਗਵਾਉਣਾ ਹੈ, ਉਹਦੇ 'ਤੇ ਮੈਂ 50% ਟੈਰਿਫ਼ ਲਾਉਣ ਜਾ ਰਿਹਾ। ਤਾਂ ਫਿਰ ਜਿਹੜਾ ਡਗ ਫੋਰਡ ਹੈ, ਅੰਟਾਰੀਓ ਦਾ ਪ੍ਰੀਮੀਅਰ, ਉਹਨੇ ਇਹ ਗੱਲ ਕਹੀ ਕਿ ਜੇ ਤੁਸੀਂ ਇਹ ਹਰਕਤ ਕੀਤੀ ਤਾਂ ਫਿਰ ਅਸੀਂ ਜਿਹੜੀ ਬਿਜਲੀ ਅਮਰੀਕਾ ਨੂੰ ਭੇਜਦੇ ਹਾਂ, ਤਿੰਨ ਸਟੇਟ ਹੈ ਅਮਰੀਕਾ ਦੇ ਜਿਹੜੇ ਕਨੇਡਾ ਤੋਂ ਬਿਜਲੀ ਲੈਂਦੇ, ਇੱਕ ਤਾਂ ਨਿਊਯਾਰਕ ਹੋ ਗਿਆ, ਇੱਕ ਮਿਸ਼ੀਗਨ ਹੋ ਗਿਆ ਅਤੇ ਇੱਕ ਮੈਨੀਸੋਟਾ ਹੋ ਗਿਆ। ਇਹਨਾਂ ਤਿੰਨਾਂ ਦੀ ਬਿਜਲੀ 'ਤੇ ਅਸੀਂ 25% ਟੈਕਸ ਲਾ ਦਾਂਗੇ, ਵੀ 25% ਅਸੀਂ ਕੀਮਤਾਂ ਵਧਾ ਦਾਂਗੇ। ਉਹ ਟੈਰਿਫ਼ ਨਹੀਂ ਹੋਣਗੇ, ਉਹ ਅਸੀਂ ਕੀਮਤ ਹੀ ਵਧਾ ਦਾਂਗੇ 25%, ਉਹਦੇ ਟੈਕਸ ਲਾ ਦਾਂਗੇ ਜਿੰਨੀ ਵੀ ਤੁਹਾਡੇ ਕੰਟਰੀ ਦੇ ਵਿੱਚ ਅਸੀਂ ਭੇਜਦੇ ਹਾਂ। ਅਤੇ ਫਿਰ ਟਰੰਪ ਨੇ ਕੀ ਕੀਤਾ? ਦਵਾ ਦਵਾ ਆਪਦਾ ਜਿਹੜਾ ਬਿਆਨ ਆ ਉਹ 6-7 ਘੰਟਿਆਂ ਬਾਅਦ ਹੀ ਵਾਪਸ ਲੈ ਲਿਆ ਵੀ ਅਸੀਂ 50% ਨਹੀਂ ਲਾਉਂਦੇ। ਸੋ ਇਹ ਟਰੇਡ ਵਾਰ ਆ ਜਿਹੜੀ ਇਹਨਾਂ ਦੋਨਾਂ ਦੇਸ਼ਾਂ ਦੇ ਵਿੱਚ ਚੱਲ ਰਹੀ ਹੈ। ਅਤੇ ਅਮਰੀਕਾ ਨੇ ਵੀ ਜਿਹੜੇ ਟੈਰਿਫ਼ ਲਾਏ ਆ, ਉਹ ਕਨੇਡੀਅਨ ਜਿਹੜੇ ਪ੍ਰੋਡਕਟਸ ਆ ਉਹ ਸਾਰਿਆਂ 'ਤੇ ਨਹੀਂ ਲਾਏ। ਜਿਹੜੇ ਪ੍ਰੋਡਕਟ ਇਹਨਾਂ ਦਾ ਆਪਸ 'ਚ ਐਗਰੀਮੈਂਟ ਹੈਗਾ, US Maxico Canada agreement, ਉਹਨੂੰ USMCA ਵੀ ਕਹਿ ਦਿੰਦੇ ਆ, ਜਿਹੜੇ ਉਹਦੇ ਅੰਡਰ ਫਾਲ ਕਰਦੇ ਉਹਨਾਂ ਦੇ ਉੱਪਰ ਹਜੇ ਤੱਕ ਕੋਈ ਟੈਕਸ ਨਹੀਂ ਲਾਏ, ਜਿਹੜੇ ਉਹਦੇ ਅੰਡਰ ਨਹੀਂ ਫਾਲ ਕਰਦੇ ਉਹਨਾਂ ਦੇ ਉੱਪਰ ਟੈਕਸ ਲਾਏ ਆ। ਅਤੇ ਇਹ ਜਿਹੜਾ ਐਗਰੀਮੈਂਟ ਇਹਨਾਂ ਨੇ 1 ਜੁਲਾਈ 2020 ਨੂੰ ਨਵਾਂ ਬਣਾਇਆ ਸੀ। ਇਸ ਤੋਂ ਪਹਿਲਾਂ ਨੈਫਟਾ ਸੀਗਾ, North American Free Trade Agreement, ਉਹਨੂੰ ਚੇਂਜ ਕੀਤਾ, ਉਹਨੂੰ ਅਪਡੇਟ ਕਰਕੇ ਇਹਨਾਂ ਨੇ ਨਵਾਂ ਐਗਰੀਮੈਂਟ ਜਿਹੜਾ ਬਣਾਇਆ ਸੀ। ਅਤੇ ਬਾਕੀ ਜਿਹੜੇ ਪ੍ਰੋਡਕਟ ਹੈ, ਪ੍ਰੋਡਕਟ ਆਫ ਕੈਨੇਡਾ ਲਿਖਦੇ ਆ ਜ਼ਿਆਦਾਤਰ ਇਹ, ਉਹਨਾਂ ਦੇ ਉੱਪਰ ਤਕਰੀਬਨ ਸਾਰਿਆਂ ਦੇ ਉੱਪਰ ਹੀ ਅਮਰੀਕਾ ਨੇ ਟੈਰਿਫ਼ ਲਾਏ ਹੋਏ ਆ। ਅਤੇ China ਤੋਂ ਜਿਹੜੇ ਪ੍ਰੋਡਕਟ ਆ ਰਹੇ ਆ ਉਹ ਕਰੀਬ ਕਰੀਬ ਸਾਰਿਆਂ ਦੇ ਉੱਪਰ ਹੀ 20% ਟੈਰਿਫ਼ ਹੈ, ਜਿਹੜੇ ਕਿ ਪਹਿਲਾਂ 10% ਹੁੰਦੇ ਸੀ। ਅਤੇ ਕੁਛ ਐਕਸੈਪਸ਼ਨਲ ਹੁੰਦੇ ਜਿਵੇਂ ਗੱਡੀਆਂ ਹੋ ਗਈਆਂ, ਉਹਨਾਂ ਦਾ ਜਿਹੜਾ ਟੈਰਿਫ਼ ਹੈ ਉਹ ਕਾਫੀ ਜ਼ਿਆਦਾ ਗੁਣਾ ਹੁੰਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਐਗਜ਼ਾਮਪਲ ਦਿੱਤੀ। ਜਿਹੜਾ ਟਰੰਪ ਹੈ ਨਾ, ਉਹਨੇ ਸਿਰਫ ਕਨੇਡਾ ਨਾਲ ਨਹੀਂ ਪੰਗਾ ਲਿਆ, ਉਹਨੇ Maxico 'ਤੇ ਵੀ 25% ਟੈਰਿਫ਼ ਲਾਏ। ਹਜੇ ਸਾਰੇ ਪ੍ਰੋਡਕਟਸ 'ਤੇ ਨਹੀਂ ਲਾਏ, ਜਿੰਨਾ ਜਿੰਨਾ ਬਿਨਾਂ ਜਾਂ ਤਾਂ ਇਹਨਾਂ ਦਾ ਸਰਦਾ ਜਾਂ ਵੱਧ ਤੋਂ ਵੱਧ ਦੂਜੇ ਦੇਸ਼ ਦਾ ਕੋਈ ਨੁਕਸਾਨ ਹੋਵੇ ਉਹਨਾਂ 'ਤੇ ਲਾਏ ਹੈ। ਅਤੇ China ਦੇ ਉੱਪਰ ਇਹਨਾਂ ਨੇ 10% ਟੈਰਿਫ਼ ਲਾਏ ਹੈ। ਟੋਟਲ China 'ਤੇ 20% ਲਾਏ, ਕਿਉਂਕਿ China ਪਹਿਲਾਂ ਹੀ 10% ਟੈਰਿਫ਼ ਹੈ ਜਿਹੜਾ ਭੁਗਤ ਰਿਹਾ ਸੀ। ਸੋ ਐਡੀਸ਼ਨਲ 10% ਹਜੇ 20% China 'ਤੇ ਲਾਏ ਹੈ। ਅਤੇ China ਜਿਹੜਾ ਉਹਨੇ ਵਾਪਸ ਅਮਰੀਕਾ 'ਤੇ ਵੀ ਟੈਰਿਫ਼ ਲਾ ਦਿੱਤੇ। ਉਹਨੇ 10 ਤੋਂ 15% ਪ੍ਰੋਡਕਟ ਟੂ ਪ੍ਰੋਡਕਟ ਡਿਪੈਂਡ ਕਰਦਾ ਕਿਹੜੇ ਹੈ, ਅਤੇ ਉਹਨਾਂ ਨੇ ਲਾਏ ਆ। ਅਤੇ ਹਜੇ Maxico ਦਾ ਰਿਸਪੋਂਸ ਉਨਾ ਨਹੀਂ ਆ ਰਿਹਾ, ਕਿਉਂਕਿ Maxico ਕਾਫੀ ਜ਼ਿਆਦਾ ਡਿਪੈਂਡੈਂਟ ਹੈ ਅਮਰੀਕਾ 'ਤੇ। ਅਤੇ ਜਿਹੜਾ ਕਨੇਡਾ ਖੈਰ ਇਹ ਵੀ ਉਨਾ ਹੀ ਡਿਪੈਂਡੈਂਟ ਹੈ। ਜਿਹੜਾ ਜੇ ਮੈਂ ਕਨੇਡਾ ਦੀ ਗੱਲ ਕਰਾਂ ਤਾਂ 75% ਜਿਹੜਾ ਸਮਾਨ ਹੈ ਕਨੇਡਾ ਜਿੰਨਾ ਵੀ ਬਾਹਰ ਭੇਜਦਾ ਉਹਦੇ 'ਚੋਂ 75% ਅਮਰੀਕਾ ਨੂੰ ਜਾਂਦਾ ਹੈ।
ਤੇ ਜਿੰਨਾ ਵੀ ਸਮਾਨ ਕਨੇਡਾ ਮੰਗਵਾਉਂਦਾ, ਉਹਦੇ ਚੋਂ 60-62% ਸਮਾਨ ਆ ਜਿਹੜਾ ਉਹ ਅਮਰੀਕਾ ਤੋਂ ਆਉਂਦਾ। ਸੋ ਇੰਨਾ ਡਿਪੈਂਡ ਹੈ ਜਿਹੜਾ ਕਨੇਡਾ ਅਮਰੀਕਾ ਦੇ। ਬੇਸ਼ੱਕ ਇਹਨਾਂ ਕੋਲੇ ਆਪਦਾ ਬਹੁਤ ਕੁਛ ਇਹਨਾਂ ਦਾ ਧਰਤੀ ਚੋਂ ਨਿਕਲਦਾ, ਪਰ ਬਣਿਆ ਬਣਾਇਆ ਸਮਾਨ ਇਹਨਾਂ ਨੂੰ ਬਾਹਰੋਂ ਹੀ ਲੈਣਾ ਪੈਂਦਾ, ਕਿਉਂਕਿ ਇਹਨਾਂ ਕੋਲੇ ਜਿਹੜੀ ਆਪਦੀ ਫੈਕਟਰੀ ਜਿਵੇਂ ਨਿਊਜ਼ੀਲੈਂਡ, ਆਸਟ੍ਰੇਲੀਆ ਹੋ ਗਿਆ, ਇਹਨਾਂ ਵਾਂਗੂ ਕਾਫੀ ਘੱਟ ਹੈ। ਹਜੇ ਆਟੋਮੋਬਾਈਲ ਦੇ ਪਾਰਟਸ ਬਣਦੇ, ਆਟੋਮੋਬਾਈਲ ਵੀ ਇੱਥੇ ਬਹੁਤ ਮੈਨੂਫੈਕਚਰਿੰਗ ਹੁੰਦੀ, ਜਿਵੇਂ ਟੋਇਟਾ ਦੀਆਂ ਕਾਰਾਂ ਵੀ ਕੈਨੇਡੀਅਨ ਮੇਡ ਹੈ, ਉਹਨਾਂ ਦੇ ਪਲਾਂਟ ਇੱਥੇ ਹੋਰ ਬਹੁਤ ਕੰਪਨੀਆਂ ਦੇ ਪਲਾਂਟ ਹੈਗੇ ਆ, ਬਟ ਕੀ ਹੈ ਕਿ ਡਿਪੈਂਡੈਂਸੀ ਇਹਦੀ ਅਮਰੀਕਾ ਦੇ ਉੱਪਰ ਬਹੁਤ ਜ਼ਿਆਦਾ ਹੈ। ਤੇ ਇੱਕ ਚੀਜ਼ ਦੇਖਣ ਵਾਲੀ ਹੈ ਕਿ ਜਿਹੜੇ ਅਮਰੀਕਨ ਲੋਕ ਹੈ, ਉਹ ਉਹਨਾਂ ਚੋਂ ਬਹੁਤੇ ਬਹੁਤੇ ਨਹੀਂ ਕਹਿ ਸਕਦੇ, ਪਰ ਕਾਫੀ ਹੱਦ ਤੱਕ ਜਿਹੜੇ ਉਹ ਕਨੇਡਾ ਦੀ ਸਪੋਰਟ ਕਰ ਰਹੇ ਆ। ਜਿਵੇਂ ਡੱਗ ਫੋਰਡ ਨੇ ਜਦੋਂ ਧਮਕੀ ਦਿੱਤੀ ਕਿ ਮੈਂ ਬਿਜਲੀ ਘੱਟ ਕਰ ਦੂੰਗਾ ਜੇ ਟਰੰਪ ਨੇ ਦੁਬਾਰੇ ਟੈਰਿਫ਼ ਲਾਏ ਜਿਹੜੇ ਤਿੰਨ ਸਟੇਟ ਆ। ਤੁਸੀਂ ਸੋਚੋ, ਨਿਊਯਾਰਕ ਨੂੰ ਜਿਹੜੀ ਬਿਜਲੀ ਜਾ ਰਹੀ ਉਹ ਕਨੇਡਾ ਤੋਂ ਜਾ ਰਹੀ, ਇਹ ਵੀ ਵੈਸੇ ਹੈਰਾਨੀ ਜਿਹੀ ਵਾਲੀ ਗੱਲ ਹੈ। ਤੇ ਜਿਹੜੇ ਅਮਰੀਕਨ ਲੋਕ ਹੈ, ਈਵਨ ਦੋ ਨਿਊਯਾਰਕਰ ਵੀ ਹੈਗੇ ਆ, ਉਹਨਾਂ ਨੇ ਵੀ ਇਹ ਗੱਲ ਵਿੱਚ ਵਿੱਚ ਜਿਵੇਂ ਸੋਸ਼ਲ ਮੀਡੀਆ 'ਤੇ ਕਮੈਂਟ ਕਰਦੇ ਆ ਤੇ ਕਹਿੰਦੇ ਆ ਕਿ ਤੁਸੀਂ ਲਾ ਹੀ ਦਿਓ ਵੀ ਟਰੰਪ ਨੂੰ ਵੀ ਪਤਾ ਲੱਗ ਜਾਏ ਵੀ ਕਿਵੇਂ ਟੈਰਿਫ਼ ਲਾਈਦੇ ਆ। ਉਹ ਈਵਨ ਦੋ ਕਨੇਡਾ ਨੂੰ ਸਪੋਰਟ ਕਰਦੇ ਆ ਕਈ ਲੋਕ। ਤੇ ਜੇ ਆਪਾਂ ਦੇਖੀਏ, ਟਰੰਪ ਨੇ ਯੂਰਪ ਨਾਲ ਵੀ ਹੁਣ ਰੀਸੈਂਟਲੀ ਪੰਗਾ ਲਿਆ, ਕਿਉਂਕਿ ਯੂਰਪ ਅਮਰੀਕਾ ਦੀ ਜਿੰਨੀ ਵੀ ਸ਼ਰਾਬ ਹੁੰਦੀ ਉਹਦੇ 'ਤੇ 50% ਟੈਰਿਫ਼ ਲਾਉਂਦਾ ਹੈ। ਤੇ ਇਹਨੇ ਹੁਣ ਧਮਕੀ ਦਿੱਤੀ ਹੈ, ਕਿਉਂਕਿ ਕਨੇਡਾ ਨੇ ਸ਼ਰਾਬ, ਖਾਸ ਕਰ ਅੰਟਾਰੀਓ ਨੇ ਤਾਂ ਉਹਦੇ 'ਤੇ ਆਲਮੋਸਟ ਬੈਨ ਹੀ ਲਾਤਾ ਅਮਰੀਕਨ ਸ਼ਰਾਬ 'ਤੇ, ਉਹਨਾਂ ਨੇ ਆਪਣੀਆਂ ਸ਼ੈਲਫਾਂ ਤੋਂ ਹੀ ਚੱਕਤੀ। ਤੇ ਟਰੰਪ ਨੇ ਹੁਣ ਕੋਈ ਨਾ ਕੋਈ ਹੱਲ ਤਾਂ ਲੱਭਣਾ। ਸੋ ਇਹਨੇ ਕਿਹਾ ਹੈ ਕਿ ਜੇ ਤੁਸੀਂ 50% ਟੈਰਿਫ਼ ਯੂਰਪ ਨੂੰ ਕਿਹਾ ਜੇ ਨਹੀਂ ਚੱਕੇ, ਤਾਂ ਤੁਹਾਡੀ ਜਿਹੜੀ ਸ਼ਰਾਬ ਇੱਥੇ ਆਉਂਦੀ ਉਹਦੇ 'ਤੇ ਮੈਂ 200% ਟੈਰਿਫ਼ ਲਾ। ਤੇ ਜੇ ਇਹ ਇੱਥੋਂ ਤੱਕ ਗੱਲ ਪਹੁੰਚਦੀ ਹੈ ਤੇ ਫਿਰ ਉੱਧਰ ਯੂਰਪ ਵਾਲੇ ਵੀ ਟੈਰਿਫ਼ ਲਾਉਣਗੇ, ਤੇ ਹਾਲਾਂਕਿ ਲੱਗ ਵੀ ਰਹੇ ਹੈ ਥੋੜ੍ਹੇ ਬਹੁਤ ਪ੍ਰੋਡਕਟਸ ਦੇ ਉੱਪਰ। ਤੇ ਇਹ ਦੇਖਦੇ ਹਾਂ ਕਿ ਟੈਰਿਫ਼ ਵਾਰ ਕਿੱਥੇ ਜਾ ਕੇ ਖਤਮ ਹੁੰਦੀ ਹੈ, ਪਰ ਅਲਟੀਮੇਟਲੀ ਇਹਦਾ ਜਿਹੜਾ ਨਤੀਜਾ ਜਾਂ ਇਹਦਾ ਐਂਡ ਆਫ ਦਾ ਡੇ ਇਹਦਾ ਜਿਹੜਾ ਅਸਰ ਅਮਰੀਕਾ 'ਤੇ ਪੈਣਾ ਹੀ ਪੈਣਾ, ਤੇ ਅਮਰੀਕਾ ਨੂੰ ਟਰੰਪ ਰਿਸੈਸ਼ਨ ਵੱਲ ਧੱਕ ਸਕਦਾ। ਕਿ ਇੱਕ ਇਹਨੇ ਲੌਜਿਕ ਦਿੱਤਾ ਸੀ ਪਿੱਛੇ ਜੇ ਕਿ ਮੈਂ ਟੈਰਿਫ਼ ਇਸ ਲਈ ਲਾ ਰਿਹਾ ਕਿ ਮੈਂ ਚਾਹੁੰਦਾ ਕਿ ਮੰਨ ਲਓ China ਤੋਂ ਕੋਈ ਪ੍ਰੋਡਕਟ ਆਉਂਦਾ ਹੈ, ਕੋਈ ਫੈਕਟਰੀ ਬਣਾ ਕੇ ਸਮਾਨ ਭੇਜ ਰਹੀ ਹੈ, ਤਾਂ ਇਹ ਕਹਿੰਦਾ ਵੀ ਜੇ ਉਹ ਫੈਕਟਰੀ ਸਾਰਾ ਕੁਛ ਉੱਥੇ ਵੇਚ ਵੱਟ ਕੇ ਆ ਕੇ ਅਮਰੀਕਾ ਦੇ ਵਿੱਚ ਆ ਕੇ ਐਸਟੈਬਲਿਸ਼ ਹੋਵੇ ਜਾਂ ਅਮਰੀਕਾ ਦੇ ਵਿੱਚ ਇਨਵੈਸਟ ਕਰਕੇ ਇੱਥੇ ਫੈਕਟਰੀ ਲਾਓ, ਫਿਰ ਮੈਂ ਉਹਦੇ 'ਤੇ ਕੋਈ ਟੈਰਿਫ਼ ਨਹੀਂ ਲਾਊਂਗਾ ਉਹ ਉਸ ਕੰਪਨੀ 'ਤੇ। ਪਰ ਉਹ ਇਹ ਨਹੀਂ ਸਮਝਦਾ ਕਿ ਜਿਹੜੀ ਪ੍ਰੋਡਕਸ਼ਨ ਕੋਸਟ ਹੈ ਹਰ ਇੱਕ ਕੰਟਰੀ ਦੀ ਵੱਖਰੀ ਵੱਖਰੀ ਹੈ। ਜਿਵੇਂ China ਦੀ ਜਿਹੜੀ ਪ੍ਰੋਡਕਸ਼ਨ ਕੋਸਟ ਹੈ ਉਹ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਦੁਨੀਆ ਦੇ ਟੌਪ 2-3 ਦੇਸ਼ਾਂ 'ਚ ਆਉਂਦੀ ਜਿੱਥੇ ਸਭ ਤੋਂ ਸਸਤਾ ਸਮਾਨ ਬਣਦਾ। ਤੇ ਜੇ ਉਹ ਕੰਪਨੀਆਂ ਅਮਰੀਕਾ 'ਚ ਆ ਕੇ ਆਪਦੀ ਇਨਵੈਸਟਮੈਂਟ ਕਰਨਗੀਆਂ ਤਾਂ ਉਹਦੀ ਪ੍ਰੋਡਕਸ਼ਨ ਕੋਸਟ ਹੈ ਜਿਹੜੀ ਮੇਬੀ 5 ਤੋਂ 10 ਗੁਣਾ ਵੱਧ ਜੂ, ਕਿਉਂਕਿ ਉਹਨਾਂ ਦੀ ਜਿਹੜੇ ਵੇਜਸ ਹੈ ਜਿਹੜੀਆਂ ਪਹਿਲਾਂ ਚਾਈਨੀਜ਼ ਕਰੰਸੀ ਦੇ ਵਿੱਚ ਤਨਖਾਹਾਂ ਦਿੰਦੇ, ਜਦੋਂ ਅਮਰੀਕਨ ਕਰੰਸੀ ਦੇ ਵਿੱਚ ਤਨਖਾਹਾਂ ਦੇਣਗੇ ਆਪਦੇ EMPLOYEES ਨੂੰ, ਆਬਵੀਅਸਲੀ ਉਹਦੀ ਜਿਹੜੀ ਪ੍ਰੋਡਕਸ਼ਨ ਕੋਸਟ ਆ ਉਹ ਕਈ ਗੁਣਾ ਵੱਧ ਜੂਗੀ ਤੇ ਕੋਈ ਵੀ ਕੰਪਨੀ ਇਹੋ ਜਿਹਾ ਡਿਸੀਜਨ ਨਹੀਂ ਲਊਗੀ ਕਿ ਮੈਂ ਆਪਦਾ ਬਣਿਆ ਬਣਾਇਆ ਆਪਦਾ ਸਿਸਟਮ ਚੱਕ ਕੇ ਕਿਸੇ ਹੋਰ ਕੰਟਰੀ ਦੇ ਵਿੱਚ ਲੈ ਜਾਂ ਜਿੱਥੇ ਇੰਨੀ ਜ਼ਿਆਦਾ ਪ੍ਰੋਡਕਸ਼ਨ ਕੋਸਟ ਹੈ। ਤੇ ਜੇ ਇਹ ਵਾਪਸ ਨਹੀਂ ਲੈਂਦਾ ਟਰੰਪ ਆਪਦੇ ਜਿੰਨੇ ਵੀ ਉਹਨੇ ਕਨੇਡਾ ਦੇ ਉੱਪਰ ਟੈਰਿਫ਼ ਲਾਏ, ਤਾਂ ਕਨੇਡਾ ਕਹਿੰਦਾ ਕਿ ਮੈਂ 150 ਬਿਲੀਅਨ ਤੱਕ ਦੇ ਜਿਹੜੇ ਪ੍ਰੋਡਕਟ ਉਹਨਾਂ ਦੇ ਟੈਰਿਫ਼ ਆਉਣ ਵਾਲੇ ਸਮੇਂ ਦੇ ਵਿੱਚ ਲਾ ਦੂੰਗਾ। ਉਹ ਸਿਰਫ ਵੇਟ ਐਂਡ ਵਾਚ ਕਰ ਰਿਹਾ ਕਿ ਟਰੰਪ ਅਗਲਾ ਸਟੈਪ ਕੀ ਲੈਂਦਾ। ਤੇ ਜੇ ਇਹ ਟੈਰਿਫ਼ ਨਾ ਹਟਾਏ ਤਾਂ ਕੈਨੇਡੀਅਨ ਇਕੋਨਮੀ ਨੂੰ ਕਾਫੀ ਵੱਡੀ ਸੱਟ ਲੱਗੂਗੀ। ਮੈਂ ਇੱਕ ਐਗਜ਼ਾਮਪਲ ਦੇ ਦਿੰਦਾ, ਸਾਡੇ ਇੱਥੇ ਇੱਕ ਹਾਈ ਰਿਵਰ ਪਲਾਂਟ ਹੈ, ਮੀਟ ਪਲਾਂਟ ਆ ਉਹ ਗਾਵਾਂ ਦਾ, ਤੇ ਉਹ ਕਰੀਬ ਕਰੀਬ ਉਹਨਾਂ ਦੀ ਜਿਹੜੀ ਕਪੈਸਿਟੀ ਹੈ 4500 ਗਾਵਾਂ ਇੱਕ ਦਿਨ 'ਚ ਉਹ ਸਲੋਟਰ ਕਰਦੇ ਆ ਜਾਂ ਵੱਢਦੇ ਆ, ਤੇ ਉਹਦਾ ਕਰੀਬ ਜਿਹੜਾ 70% ਦੀ ਮੀਟ ਹੈ ਉਹ ਅਮਰੀਕਾ ਨੂੰ ਐਕਸਪੋਰਟ ਕਰਦਾ ਇਹ। ਤੇ ਜੇ ਮੰਨ ਲਓ ਵੀ ਇਹ 'ਤੇ ਟੈਰਿਫ਼ ਮੀਟ 'ਤੇ ਲੱਗ ਜਾਂਦਾ, ਤਾਂ ਓਬਵੀਅਸਲੀ ਜਦੋਂ ਸਟੋਰਾਂ 'ਤੇ ਮੀਟ ਮਹਿੰਗਾ ਹੋ ਜਾਊਗਾ ਤਾਂ ਫਿਰ ਉਹਦੀ ਡਿਮਾਂਡ ਘਟੂਗੀ। ਜੇ ਉਹਦੀ ਡਿਮਾਂਡ ਘਟੂਗੀ ਤਾਂ ਫਿਰ ਇਹ ਮੀਟ ਭੇਜਣਗੇ ਕਿੱਥੇ? ਕਿਉਂਕਿ ਕੈਨੇਡੀਅਨ ਤਾਂ ਹੁਣ ਮੀਟ ਡਬਲ ਖਾਣ ਨਹੀਂ ਲੱਗੇ, ਵੈਸੇ ਵੀ ਕਨੇਡਾ ਦੀ ਆਬਾਦੀ ਅਮਰੀਕਾ ਦੇ ਮੁਕਾਬਲੇ ਬਹੁਤ ਘੱਟ ਹੈ। ਤਾਂ ਉਹਦਾ ਕੀ ਹੈ ਕਿ ਬਿਜ਼ਨਸ 'ਤੇ ਅਸਰ ਪਊਗਾ, ਕੈਨੇਡੀਅਨ ਫਾਰਮਿੰਗ 'ਤੇ ਅਸਰ ਪਊਗਾ ਤੇ ਫਿਰ ਟਰੱਕਿੰਗ 'ਤੇ ਅਸਰ ਪਊਗਾ। ਹੋਰ ਪਲਾਂਟ ਹੈਗਾ ਸਾਡੇ ਇੱਥੇ ਰੈੱਡ ਡੀਅਰ ਅਲਬਰਟਾ ਦੇ ਵਿੱਚ ਹੀ, ਉਹ ਕਰੀਬ 45,000 ਸੂਰ ਆ ਜਿਹੜਾ ਹਰ ਵੀਕਲੀ ਉਹ ਸਲੋਟਰ ਕਰਦੇ ਆ, ਤੇ ਉਹਦਾ ਵੀ ਜਿਹੜਾ ਮੀਟ ਹੈ ਤਕਰੀਬਨ ਮੇਰੇ ਖਿਆਲ 'ਚ 80-90% ਅਮਰੀਕਾ ਨੂੰ ਹੀ ਜਾਂਦਾ ਹੋਊਗਾ। ਇਹ ਮੇਰਾ ਅਨੁਮਾਨ ਹੈ ਕਿਉਂਕਿ ਆਬਾਦੀ ਦੇ ਹਿਸਾਬ ਨਾਲ ਜੇ ਮੈਂ ਕੈਲਕੂਲੇਟ ਕਰਾਂ, ਇਹ ਮੇਰਾ ਅੰਦਾਜ਼ਾ ਹੈ। ਤੇ ਇਹ ਇੰਨਾ ਐਕਸਪੋਰਟ ਇਹ ਕਰਦੇ ਆ, ਤੇ ਜੇ ਇਹੀ ਹਰਕਤਾਂ ਟਰੰਪ ਬਾਜ ਨਾ ਆਇਆ, ਵੈਸੇ ਟਰੰਪ ਨੇ ਕਿਹਾ ਕਿ ਮੈਂ ਬੈਂਡ ਡਾਊਨ ਨਹੀਂ ਕਰਨ ਲੱਗਿਆ ਐਡੀ ਜਲਦੀ, ਹਜੇ ਤੱਕ ਦੀ ਸਟੋਰੀ ਇਹੀ ਹੈ। ਤੇ ਤੁਹਾਨੂੰ ਕਾਫੀ ਹੱਦ ਤੱਕ ਸੀਨ ਸਮਝ ਆ ਗਿਆ ਹੋਊਗਾ ਕਿ ਟੈਰਿਫ਼ ਕਿਵੇਂ ਚੱਲਦੇ ਆ। ਇੰਡੀਆ China ਦਾ ਵੀ ਮੈਂ ਥੋੜ੍ਹੀ ਜਿਹੀ ਐਗਜ਼ਾਮਪਲ ਦੇਤੀ ਸੀਗੀ। ਤੇ ਚਲੋ ਅੱਗੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।